ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਜੀ swaraj 969 FE, 2023 model ਹੈ ਜੀ। ਇਹ 4x4 ਦੇ ਵਿੱਚ ਹੈ ਤੇ ਜਿਹੜਾ ਚੱਲਿਆ ਹੋਇਆ ਜੀ ਇਹ 250 ਘੰਟੇ ਚੱਲਿਆ ਪੂਰਾ, 250 ਘੰਟੇ ਓਰੀਜਨਲ ਚੱਲਿਆ। ਨਾਲ ਦੇ ਟਾਇਰ ਨੇ 99% ਟਾਇਰ ਨੇ ਇਹਦੇ। ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ, ਕਿਤੇ ਵੀ ਰੰਗ ਪੇਂਟ ਨਹੀਂ ਵੱਜਿਆ, ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। ਛਤਰੀ ਸਮੇਤ ਹੈ ਜੀ ਇਹਦੇ। PB 3 ਬਠਿੰਡੇ ਨੰਬਰ ਹੈ ਜੀ। ਤੇ ਨਗਦ ਕੈਸ਼ ਨਿਕਲਿਆ ਟਰੈਕਟਰ ਜੀ ਇਹ, ਨਗਦ ਕੈਸ਼ ਟਰੈਕਟਰ ਨਿਕਲਿਆ। swaraj 969 FE 4x4 ਹੈ ਜੀ ਇਹ ਟਰੈਕਟਰ, 2023 ਮਾਡਲ ਹੈ ਜੀ, 250 ਘੰਟੇ ਚੱਲਿਆ ਓਰੀਜਨਲ, ਪੂਰਾ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਛਤਰੀ ਸਮੇਤ ਹੈ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਦਾ ਫੋਨ ਨੰਬਰ ਹੈਗਾ ਜੀ 9530900304। ਤੁਸੀਂ ਆਹ ਨੰਬਰ ਤੇ ਕਾਲ ਕਰ ਸਕਦੇ ਹੋ, ਟਰੈਕਟਰ ਖਰੀਦ ਸਕਦੇ ਹੋ। ਤੁਹਾਨੂੰ ਮੈਂ ਦੁਬਾਰਾ ਫੇਰ ਦੱਸਦਾ ਜੀ, swaraj 969 FE 4x4 ਆ, 2023 ਮਾਡਲ ਆ ਜੀ। ਤੇ ਬਾਈ ਨੇ ਡਿਮਾਂਡ ਰੱਖੀ ਇਹਦੀ 10 ਲੱਖ 40 ਹਜ਼ਾਰ ਰੁਪਏ ਡਿਮਾਂਡ ਹੈ, ਮੌਕੇ ਤੇ ਲੈਸ ਹੋ ਜਾਊਗਾ। ਤੇ 969 ਹੈ ਜੀ, ਇਹ 4x4 ਦੇ ਵਿੱਚ ਹੈ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਡਿਮਾਂਡ ਰੱਖਿਓ ਬਾਈ ਨੇ 10 ਲੱਖ 40 ਹਜ਼ਾਰ ਰੁਪਏ ਡਿਮਾਂਡ ਹੈ। 23 ਮਾਡਲ ਦੀ, ਨਗਦ ਕੈਸ਼ ਨੇ ਟਰੈਕਟਰ ਹੈ। ਧੰਨਵਾਦ ਜੀ।